ਕਿਸਾਨਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਕੇ ਆਪਣੀਆਂ ਮੰਗਾਂ ਨੂੰ ਲੈ ਕੇ ਪਟਿਆਲਾ ਦੇ ਪੁੱਡਾ ਗਰਾਊਂਡ ਦੇ ਵਿੱਚ ਧਰਨਾ ਦਿੱਤਾ। ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਮੁਆਵਜ਼ਾ ਨਾ ਮਿਲਣ ਕਾਰਨ ਕਿਸਾਨਾਂ ਦੇ ਵਿੱਚ ਕਾਫੀ ਰੋਸ ਆ। ਕਿਸਾਨਾਂ ਨੇ ਕਿਹਾ ਕਿ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਸੰਬੰਧੀ ਅਸੀਂ ਕੇਂਦਰ ਤੇ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਉਹਨਾਂ ਨੂੰ ਹੋਏ ਨੁਕਸਾਨ ਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਣ। ਸੋ ਇਸੇ ਦੌਰਾਨ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਕਰਦਿਆਂ ਇਹ ਵੀ ਕਿਹਾ ਕਿ ਅਸੀਂ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ, ਪਰ ਸਰਕਾਰ ਉਹਨਾਂ ਦੀ ਇੱਕ ਵੀ ਨਹੀਂ ਸੁਣ ਰਹੀ ਹੈ।
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਪਟਿਆਲਾ। ਅੱਜ ਦਾ ਜਿਹੜਾ ਧਰਨਾ ਸੀ ਨੇ ਉਹ ਹੜ੍ਹਾਂ ਦੇ ਨਾਲ ਜਿਹੜੀਆਂ ਫਸਲਾਂ ਨੁਕਸਾਨੀਆਂ ਗਈਆਂ ਨੇ, ਉਹਨਾਂ ਦੀ ਮਾਰ ਦੇ ਮਾਮਲੇ ਨੂੰ ਲੈ ਕੇ ਲਾਇਆ ਹੋਇਆ। ਅਤੇ ਬੇਸ਼ੱਕ ਭਗਵੰਤ ਮਾਨ ਸਰਕਾਰ ਇੱਦੋਂ ਪਹਿਲਾਂ ਕਹਿੰਦੀ ਰਹੀ ਹੈ ਵੀ ਅਸੀਂ ਮੁਰਗੀ ਦਾ ਅਤੇ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਪਰ ਹਕੀਕਤ ਕੀ ਹੈ ਵੀ ਹਰੇ ਪਿੰਡਾਂ ਦੇ ਵਿੱਚ 1000 ਏਕੜ ਦੇ ਕਰੀਬ ਸਾਡੇ ਕੋਲੇ ਜਿਹੜੀ ਲਿਸਟ ਹੈ ਸਾਡੇ ਘਨੌਰ ਬਲਾਕ ਦੀ, ਇਹਨਾਂ ਪਿੰਡਾਂ ਦੀ ਆਈ ਹੈ ਵੀ ਹਜੇ ਇੱਕ ਵੀ ਪਿੰਡ ਨੂੰ ਮੁਆਵਜ਼ਾ ਭਗਵੰਤ ਮਾਨ ਸਰਕਾਰ ਨੇ ਦਿੱਤਾ ਨਹੀਂ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇੱਕ ਤਾਂ ਇਹਦਾ ਸਮਾਂ ਵੀ ਬਾਉਂਡ ਕਰਿਆ ਜਾਵੇ ਵੀ ਇੰਨੇ ਸਮੇਂ ਦੇ ਵਿੱਚ ਜਿਹੜਾ ਮੁਆਵਜ਼ਾ ਉਹ ਕਿਸਾਨ ਨੂੰ ਮਿਲ ਜਾਣਾ ਚਾਹੀਦਾ। ਅਗਲੀ ਗੱਲ ਹੈ ਜਿਹੜੀ ਵੀ 6800 ਰੁਪਈਆ ਜਿਹੜਾ ਮੁਆਵਜ਼ਾ ਹੈ, ਇਹ ਨਿਗੁਣਾ ਮੁਆਵਜ਼ਾ ਹੈ। ਇਹਦੇ ਨਾਲ ਕੀ ਹੋਣਾ ਹੈ? ਕਿਸਾਨਾਂ ਨੇ ਤਿੰਨ ਤਿੰਨ ਵਾਰੀ ਜੀਰੀਆਂ ਲਾਈਆਂ ਨੇ, ਜੇ ਇੱਕ ਵਾਰੀ ਜੀਰੀ ਲਾਉਂਦਾ ਘੱਟੋ ਘੱਟ 10,000 ਰੁਪਈਆ ਕਿੱਲੇ ਦੇ ਖਰਚ ਜੀਰੀ ਲਾਉਣ 'ਤੇ ਆ ਜਾਂਦਾ। ਮੰਨ ਲਓ 6800 ਰੁਪਈਆ ਨਾ ਮਾਤਰ ਮੁਆਵਜ਼ਾ ਦੇ ਕੇ, ਉਹ ਵੀ ਬਹੁਤ ਘੱਟ ਲੋਕਾਂ ਨੂੰ, ਆਪਦੇ ਚਹੇਤਿਆਂ ਨੂੰ ਮਿਲੀ, ਆਪਦੇ ਮਿਲਵਰਤਨ ਵਾਲਿਆਂ ਨੂੰ, ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ। ਜਿਹੜਾ ਹਕੀਕਤ ਦੇ ਵਿੱਚ ਲੋਕਾਂ ਦੀ ਮਾਰ ਹੋਈ ਹੈ, ਉਹਨੂੰ ਮੁਆਵਜ਼ਾ ਹਜੇ ਤੱਕ ਭਗਵੰਤ ਮਾਨ ਸਰਕਾਰ ਨੇ ਦਿੱਤਾ ਨਹੀਂ ਹੈਗਾ।
ਇਹ ਜਿਹੜਾ ਤੁਹਾਡਾ ਧਰਨਾ ਹੈ ਤਾਂ ਕਦ ਤੱਕ ਜਾਰੀ ਰਹੇਗਾ?
ਇਹ ਧਰਨਾ ਅੱਜ ਤਾਂ ਮੰਨ ਲਓ ਸੂਬਾ ਸੰਯੁਕਤ ਮੋਰਚੇ ਦੇ ਸੱਦੇ 'ਤੇ 1 ਤੋਂ 3 ਵਜੇ ਤੱਕ ਦਾ ਸਾਡਾ ਸਮਾਂ ਹੈ। ਉਦੋਂ ਬਾਅਦ ਅਗਲਾ ਐਕਸ਼ਨ ਹੈ ਜਿਹੜਾ ਅਸੀਂ ਜੇ ਭਗਵੰਤ ਮਾਨ ਸਰਕਾਰ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਇਹ ਮੁਆਵਜ਼ਾ ਨਹੀਂ ਪਾਉਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਕਸ਼ਨ ਜਿਹੜੇ ਤਿੱਖੇ ਹੋ ਸਕਦੇ ਨੇ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਜਿਹੜਾ ਸੱਦੇ ਤੇ ਇੱਥੇ ਇੱਕ ਜੋ ਧਰਨਾ ਲਾਇਆ SDM ਦੇ ਦਫ਼ਤਰ ਅੱਗੇ, ਜੋ ਕਿ ਜਿਹੜੇ ਸਾਡੇ ਹੜ੍ਹਾਂ ਦੇ ਮੁਆਵਜ਼ੇ ਨੇ ਹਜੇ ਤੱਕ ਰੁਕੇ ਪਏ ਨੇ, ਤਾਂ ਅਸੀਂ ਸਰਕਾਰ ਨੂੰ ਅੱਜ ਉਹਦੇ ਲਈ ਮੰਗ ਪੱਤਰ ਦੇਣ ਆਏ ਹਾਂ। ਜਿਹੜੇ ਸਾਡੇ ਕਿਸਾਨ ਵੀਰਾਂ ਦਾ ਇੰਨਾ ਨੁਕਸਾਨ ਹੋਇਆ ਸੀ, ਉਹਦੀ ਭਰਪਾਈ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ।
ਕੀ ਚੱਕਰ ਹੋਏ? ਤੁਹਾਡੀ ਕੋਈ ਮੀਟਿੰਗ ਹੋਈ ਪਹਿਲੇ ਇਹਨਾਂ ਨਾਲ ਕੋਈ ਮੰਗਾਂ ਨੂੰ ਲੈ ਕੇ ਜਿਹੜਾ ਤੁਸੀਂ ਧਰਨਾ ਲਾਇਆ?
ਪਹਿਲਾਂ ਮੀਟਿੰਗਾਂ ਹੁੰਦੀਆਂ ਆ ਰਹੀਆਂ ਨੇ ਇਸ ਸਰਕਾਰ ਤੋਂ ਪਹਿਲਾਂ ਵੀ। ਜਦੋਂ 2021 ਵਿੱਚ ਅਸੀਂ ਇੱਥੇ ਦਸੰਬਰ ਦੇ ਮਹੀਨੇ ਵਿੱਚ ਲਗਾਤਾਰ SDM ਦੇ ਦਫ਼ਤਰ ਅੱਗੇ 17 ਦਿਨ ਬੈਠੇ ਰਹੇ ਸੀ, ਉਦੋਂ ਜਦੋਂ ਚੰਨੀ ਦੀ ਸਰਕਾਰ ਸੀ ਤਾਂ ਸਰਕਾਰ ਵੱਲੋਂ 17,000 ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਗੜੇਮਾਰੀ ਦਾ ਜਿਹੜਾ ਮੁਆਵਜ਼ਾ ਉਹ ਐਲਾਨ ਕੀਤਾ ਗਿਆ ਸੀ। ਸਰਕਾਰ ਬਦਲਣ ਤੋਂ ਬਾਅਦ ਇਸ ਭਗਵੰਤ ਮਾਨ ਸਰਕਾਰ ਨੇ ਜਿਹੜਾ ਕਹਿੰਦਾ ਸੀ ਕਿ ਮੈਂ ਇੱਕ ਮੁਰਗੀ ਮਰੀ ਤੋਂ ਵੀ ਉਹਦਾ ਮੁਆਵਜ਼ਾ ਦਊਂਗਾ, ਉਹ 17,000 ਦੀ ਜਿਹੜੀ ਦਰ ਹੈ ਘਟਾ ਕੇ 12,000 ਕਰਤੀ ਸੀ। ਤੇ ਅੱਜ ਵੀ ਅਸੀਂ ਆਪਣੇ ਜਿਹੜੇ ਹੜ੍ਹਾਂ ਦੇ ਮੁਆਵਜ਼ੇ ਨੇ, ਜੋ ਪਿਛਲੀ ਦਿਨਾਂ ਵਿੱਚ ਸਾਡੇ ਕਿਸਾਨ ਵੀਰਾਂ ਦੀ ਫਸਲ ਖਰਾਬ ਹੋਈ ਹੈ, ਉਹਦੇ ਲਈ ਇੱਥੇ ਜੋ ਸਾਡੇ ਉਹਨਾਂ ਵੀਰਾਂ ਦਾ ਨੁਕਸਾਨ ਹੋਇਆ ਸੀ ਉਹਦੀ ਭਰਪੂਰਤੀ ਵਾਸਤੇ।
ਆਏ ਹਾਂ, ਜਿਹੜੀ ਇਹ ਗੂੰਗੀ ਬੋਲੀ ਸਰਕਾਰ ਹੈ, ਜੇ ਕੁੰਭਕਰਨੀ ਨੀਂਦ ਸੁੱਤੀ ਪਈ ਹੈ, ਉਹਨੂੰ ਜਗਾਉਣ ਲਈ ਆਏ ਹਾਂ ਜੀ।
ਦੀ ਹੈ ਜਾਂ ਚੰਬੋ ਝੋਆ ਪੈਂਦਾ ਸਾਡੇ ਏਰੀਏ ਦੇ ਵਿੱਚ। ਇਹਨਾਂ ਦੀਆਂ ਹੁਣ ਵੀ ਅੱਗੇ ਵਾਸਤੇ ਵੀ ਅਸੀਂ ਸਰਕਾਰ ਤੱਕ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਘੱਗਰ ਦੇ ਆਲੇ ਦੁਆਲੇ ਸਾਈਡਾਂ 'ਤੇ ਬੰਨ੍ਹ ਲਵਾਇਆ ਜਾਵੇ, ਘੱਗਰ ਨੂੰ ਵਿੱਚੋਂ ਸਫਾਇਆ ਕਰਾਇਆ ਜਾਵੇ, ਜਿਵੇਂ ਕਿ ਜਿਹੜੀਆਂ ਇੱਥੇ ਇੱਕ ਗਧਾ ਬੂਟੀ ਜੀ ਹੁੰਦੀ ਹੈ, ਉਹਦੀ ਸਫਾਈ ਹੋ ਜੇ। ਉਹ ਜਦੋਂ ਕਿ ਤੁਰਦੀ ਹੈ ਪਾਣੀ ਨਾਲ, ਉਹ ਕਿਤੇ ਜਾ ਕੇ ਪੁਲਾਂ ਦੇ ਵਿੱਚ ਫਸ ਜਾਂਦੀ ਹੈ। ਇਸ ਕਰਕੇ ਇਹ ਬਾਹਰ ਖਿੰਡਦਾ ਅਤੇ ਲੋਕਾਂ ਦੀਆਂ ਫਸਲਾਂ ਦੀ ਬਰਬਾਦੀ ਕਰਦਾ ਹੈ।
ਜੇ ਗੱਲ ਕਰੀ, ਜਿਵੇਂ ਸਰਕਾਰ ਨੇ ਕਿਹਾ ਸੀ ਮੁਰਗੀਆਂ ਦਾ ਤੱਕ ਦਾ ਵੀ ਜਿਹੜਾ ਹਰਜਾਨਾ ਦਿਆਂਗੇ, ਔਰ ਹਜੇ ਤੱਕ ਦਿੱਤਾ ਨਹੀਂ ਗਿਆ।
ਸਰਕਾਰਾਂ ਕੋਈ ਆਉਣ, ਸਰਕਾਰਾਂ ਨੂੰ ਚਲਾਉਣ ਵਾਲੀ ਪਿੱਛੋਂ ਕੋਪਰੇਟ ਘਰਾਣੇ ਨੇ, ਉਹਨਾਂ ਨੇ ਚਲਾਉਣਾ, ਉਹਨਾਂ ਦੇ ਰਾਹ 'ਤੇ ਚੱਲਦੇ ਨੇ। ਇਹ ਜੁਮਲੇ ਵਾਲੀਆਂ ਸਰਕਾਰਾਂ ਨੇ। ਮੋਦੀ ਨੇ ਜੁਮਲਾ ਸ਼ੁਰੂ ਕਰਤਾ, ਅੱਜ ਭਗਵੰਤ ਮਾਨ ਵੀ ਉਹ ਨਾਟਕੀ ਗੱਲਾਂ ਕਰ ਰਿਹਾ, ਮੁਰਗੀ ਦੇ ਪੈਸੇ ਦੇ ਦਾਂਗੇ, ਬੱਕਰੀ ਦੇ ਪੈਸੇ ਦੇ ਦਾਂਗੇ, ਮੁੱਦੇ ਦੀ ਗੱਲ ਉਹ ਕਰਦਾ ਨਹੀਂ। ਮੱਝਾਂ ਦੇ ਪੈਸੇ, ਗਾਵਾਂ ਦੇ ਪੈਸੇ ਜਾਂ ਜਿਨ੍ਹਾਂ ਦੇ ਘਰ ਢਹਿ ਗਏ ਉਹਨਾਂ ਦੇ ਪੈਸਿਆਂ ਦੀ ਗੱਲ ਨਹੀਂ ਕਰਦਾ। ਮੁਰਗੀਆਂ ਕੀ ਕਰਦੀਆਂ ਨੇ? ਮੁਰਗੀਆਂ ਵਾਸਤੇ ਤਾਂ ਇਹ ਐਵੇਂ ਇੱਕ ਜੁਮਲੇ ਦੀਆਂ ਗੱਲਾਂ ਨੇ। ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਦਾ ਘਰ ਤੋਂ ਬੇਘਰ ਹੋ ਗਿਆ, ਉਹਦੀ ਅੱਜ ਜੇ ਕੀਮਤ ਲਾਈਏ, ਕੋਈ ਵੀ ਕੀਮਤ ਨਹੀਂ ਲਾ ਸਕਦੇ ਅਸੀਂ। ਆਪਣੇ ਕਾਲਜੇ ਦੇ ਹੱਥ ਧਰ ਕੇ ਦੇਖੋ, ਭਗਵੰਤ ਮਾਨ ਖੁਦ ਦੇਖੇ, ਜੇ ਉਹਦਾ ਘਰ ਨੁਕਸਾਨਿਆ ਜਾਵੇ ਤਾਂ ਉਹ ਕੀ ਕਰੂਗਾ? ਤਾਂ ਉਹਦਾ ਉਹ 10 ਲੱਖ ਨਾਲ ਵੀ ਘਰ ਪੈਂਦਾ ਅੱਜ ਦੇ ਸਮੇਂ ਦੇ ਨਾਲ। ਬਾਕੀ ਘੱਟ ਤੋਂ ਘੱਟ ਵੀ ਅੱਜ ਮੱਝ ਲੈਣ ਚਲੇ ਜਾਵੋ, ਲੱਖ 1.5 ਲੱਖ ਪਲੱਸ ਮੈਸਾਂ ਮਿਲ ਰਹੀਆਂ ਨੇ, ਗਊਆਂ ਨੇ 90-80 ਹਜ਼ਾਰ ਰੁਪਈਏ ਦੀਆਂ ਉਹ ਮਿਲ ਰਹੀਆਂ ਨੇ। ਇਸ ਤਰ੍ਹਾਂ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਦੇਣਾ ਤਾਂ ਪੂਰੀ ਭਰਪਾਈ ਕਰੀ ਜਾਵੇ। ਹੁਣ ਫਸਲ ਹੈ, ਜੀਰੀ ਦੀ ਫਸਲ 60,000 ਰੁਪਈਏ ਦੀ ਕਿੱਲੇ ਵਿੱਚੋਂ ਨਿਕਲਦੀ ਹੈ, ਹੁਣ ਉਹ ਦੇ ਰਹੇ ਨੇ ਕੁੱਲ 6800 ਰੁਪਈਆ। 6800 ਰੁਪਈਆ ਵੀ ਉਹ ਪੂਰੀ ਤਰ੍ਹਾਂ ਲੋਕਾਂ ਨੂੰ ਹਰ ਇੱਕ ਨੂੰ ਨਹੀਂ ਦੇ ਰਹੇ, ਸਹੀ ਤਰੀਕੇ ਨਾਲ ਗਰਦੌਰੀਆਂ ਨਹੀਂ ਹੋ ਰਹੀਆਂ। ਇਹ ਪੈਸਾ ਦੇਣ ਤੋਂ ਆਨਾਕਾਨੀਆਂ ਕਰ ਰਹੇ ਨੇ। ਗਰਦੌਰੀਆਂ ਵਾਲੇ ਵੀ ਸਾਨੂੰ ਟਰਕਾ ਰਹੇ ਨਾ। ਪਟਵਾਰੀਆਂ ਕੋਲੇ ਅਸੀਂ ਜਾ ਕੇ ਅਪੀਲਾਂ ਕਰ ਲਈਆਂ ਵੀ ਜਾਓ ਭਾਈ ਸਾਡੇ, ਅਸੀਂ ਜਾਂਦੇ ਹਾਂ ਖੇਤ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਸਾਡੇ ਖੇਤਾਂ ਦੀਆਂ ਸਹੀ ਗਰਦੌਰੀਆਂ ਕਰੋ। ਜਿਹੜੇ ਖੇਤਾਂ ਦੇ ਵਿੱਚ ਮਾਰ ਹੋਈ ਆ ਉਹਨਾਂ ਦੀਆਂ ਵੀ ਗਰਦੌਰੀਆਂ ਨਹੀਂ ਕਰੀਆਂ। ਆਪਣੇ ਚਹੇਤੇ ਬੰਦਿਆਂ ਦੇ ਨਾਂ 'ਤੇ ਉਹਨਾਂ ਨੇ ਚੈੱਕ ਕੱਟ ਕੇ ਦੇਤੇ, ਜੇ ਦਿੱਤੇ ਨੇ ਤਾਂ। ਅਜੇ ਜਿਹੜਾ ਪੈਸਾ ਆਇਆ ਉਹਨਾਂ ਨੂੰ ਫੌਰੀ ਤੌਰ 'ਤੇ ਵੰਡਿਆ ਜਾਵੇ, ਤਾਂ ਕਿ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਕਦੋਂ ਕੀ ਹੋ ਜਾਵੇ, ਕਦੋਂ ਇਸ ਦੇ ਉੱਤੇ ਕੋਈ ਬੈਨ ਲੱਗ ਜਾਂਦਾ। ਇਹ ਚੀਜ਼ ਦੇ ਬਾਰੇ ਅਸੀਂ ਅੱਜ ਧਰਨਾ ਲਾ ਰਹੇ ਹਾਂ, ਮੰਗ ਪੱਤਰ ਦੇ ਰਹੇ ਹਾਂ ਵੀ ਇਸ ਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਦਾ ਡਰੇਨਾਂ ਦਾ, ਨਾਲੇ ਘੱਗਰ ਜੋ ਵੀ ਹੈਗੇ ਨੇ ਪਾਣੀ ਵਾਸਤੇ, ਇਹਨਾਂ ਦੀ ਸਫਾਈ ਕਰੀ ਜਾਵੇ, ਇਹਨਾਂ ਦਾ ਯੋਗ ਪ੍ਰਬੰਧ ਕਰਿਆ ਜਾਵੇ ਪੂਰੇ ਤੌਰ 'ਤੇ। ਅਸਲ ਗੱਲ ਇਹ ਬਣਦੀ ਹੈ, ਹੜ੍ਹ ਆਉਂਦੇ ਨੇ, ਅੱਜ ਦੁਨੀਆ ਚੰਦ 'ਤੇ ਤਾਂ ਪਹੁੰਚਦੀ ਫਿਰਦੀ ਹੈ, ਪਰ ਇੱਥੇ ਕੀ ਪਾਣੀਆਂ ਦਾ, ਜਿਵੇਂ ਕਿ ਨੰਗਲ ਡੈਮ ਬਣਾਇਆ ਜਾਂ ਕੋਈ ਹੋਰ ਡੈਮ ਬਣਾ ਕੇ ਪਾਣੀ ਤੋਂ ਕੰਮ ਲੈ ਸਕਦੇ ਨੇ ਅਤੇ ਹੜ੍ਹਾਂ ਦੀ ਮਾਰ ਤੋਂ ਲੋਕਾਂ ਦੀ ਮਾਰ ਨੂੰ ਵੀ ਬਚਾ ਸਕਦੇ ਨੇ।